ਡਟਾਂਗੇ, ਇਹਨਾਂ ਦੇ ਨਾਲ ਡਟਾਂਗੇ।
ਹੂੰ
ਅਸੀਂ ਇਹਨਾਂ ਬੀਐਸਐਫ ਨਾਲ, ਆਰਮੀ ਦੇ ਨਾਲ ਡਟਾਂਗੇ। ਸਾਨੂੰ ਪਿੱਛੇ ਜਾ ਕੇ ਅਸੀਂ ਕੀ ਕਰਨਾ ਉੱਥੇ? ਪਿੱਛੇ ਅਸੀਂ ਕਿਹਦੇ ਕੋਲ ਜਾਵਾਂਗੇ?
ਹੂੰ
ਕਿ ਪਿੱਛੇ ਜਾ ਕੇ ਅਸੀਂ ਭੱਜ ਕੇ ਜਾਵਾਂਗੇ, ਉੱਥੇ ਬਚ ਜਾਵਾਂਗੇ?
ਹੂੰ
ਜੋ ਹੋਣੀ ਉਹ ਹੋ ਹੀ ਜਾਣੀ ਸਾਡੇ ਨਾਲ। ਅਸੀਂ ਨਾਲ ਡਟਾਂਗੇ ਇਹਨਾਂ ਦੇ।
ਅਸੀਂ ਤਾਂ ਰੋਜ਼ ਹੀ ਪ੍ਰੈਕਟਿਸ ਸਾਡੀ ਚੱਲਦੀ ਰਹਿੰਦੀ ਹੈ ਜੀ, ਕੰਮ ਕਰਦੇ ਰਹਿੰਦੇ ਹਾਂ ਜੀ। ਸਾਡੇ ਕੋਲ ਹਥਿਆਰ ਹੈਗਾ, ਲਿਆਉਣ ਦੀ ਵੀ ਨਹੀਂ ਲੋੜ ਹੈਗੀ। ਆਹ ਦੇਖ ਲਓ ਪਏ ਕਿੰਨੇ ਕੋਲ ਹਥਿਆਰ ਸਾਡੇ ਕੋਲ।
ਤੁਸੀਂ ਕਹਿੰਦੇ ਵੀ ਕਈਆਂ ਨਾਲ ਹੀ ਕਈਆਂ ਨਾਲ ਹੀ ਲੱਗ ਜਾਓ।
ਹਾਂਜੀ ਹਾਂਜੀ, ਕਈਆਂ ਨਾਲ ਗਾਟੇ ਲਾ ਦੇਣੇ ਬਾਅਦ।
ਇੱਥੇ ਆ ਜੀ, ਆਪਣੇ ਘਰ ਬਾਰ ਸਭ ਕੁਝ ਇੱਥੇ, ਆਪਾਂ ਕਿਵੇਂ ਛੱਡ ਕੇ ਜਾਵਾਂਗੇ? ਮਾਲ ਡੰਗਰ ਬੱਚੇ ਕਿੱਥੇ ਰਹਿਣ ਤੇ ਆਪਣੇ ਕੋਲ ਜਗ੍ਹਾ ਹੀ ਨਹੀਂ।
ਹੂੰ ਹੂੰ
ਨੁਕਸਾਨ ਤਾਂ ਦੋਵਾਂ ਘਰਾਂ ਨੂੰ।
ਹਾਂ, ਠੀਕ ਹੈ। ਬੀਤੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਦੇਖਿਆ ਕਿ ਪਹਿਲਗਾਮ ਵਿਖੇ ਅੱਤਵਾਦੀ ਹਮਲਾ ਹੁੰਦਾ ਹੈ, ਉਸ ਤੋਂ ਬਾਅਦ ਜੇਕਰ ਗੱਲ ਕਰ ਲਿੱਤੀ ਜਾਵੇ ਤਾਂ ਭਾਰਤ ਪਾਕ ਦੇ ਵਿਚਾਲੇ ਤਲਖੀ ਵਾਲਾ ਮਾਹੌਲ ਹੈ, ਤਣਾਅਪੂਰਨ ਮਾਹੌਲ ਬਣਿਆ ਹੈ, ਜੰਗ ਦੇ ਬੱਦਲ ਜਿਹੜੇ ਹੈ ਉਹ ਛਾਏ ਹੋਏ ਹੈ। ਔਰ ਜੇਕਰ ਇਸ ਸਭ ਦੇ ਵਿਚਾਲੇ ਗੱਲ ਕਰ ਲਈਏ ਤਾਂ ਕੁਝ ਕੁ ਤਸਵੀਰਾਂ ਇਹੋ ਜਿਹੀਆਂ ਵੀ ਦੇਖਣ ਨੂੰ ਮਿਲੀਆਂ ਜਿਸ ਦੇ ਵਿੱਚ ਲੋਕ ਟਰਾਲੀਆਂ ਤੇ ਆਪਣਾ ਸਮਾਨ ਲੱਦ ਕੇ ਵਾਪਸ ਯਾਨੀ ਕਿ ਜਿਹੜਾ ਸੇਫ ਸਾਈਡ ਤੇ ਜਾਣੇ ਜਾਂਦੇ ਹੋਏ ਵੀ ਦਿਖਾਈ ਦਿੱਤੇ। ਇਹ ਸਭ ਦੇ ਵਿਚਾਲੇ ਜੇਕਰ ਗੱਲ ਕਰ ਲਈਏ ਗਰਾਊਂਡ ਰਿਪੋਰਟ ਦੀ ਤਾਂ ਅਸੀਂ ਇਸ ਟਾਈਮ ਮੌਜੂਦ ਹੈਗੇ ਆ ਭਾਰਤ ਪਾਕ ਸਰਹੱਦ ਕੰਡਿਆਲੀ ਤਾਰ ਦੇ ਬਿਲਕੁਲ ਨਜ਼ਦੀਕ, ਮਹਿਜ਼ ਦੋ ਤਿੰਨ ਕਿੱਲੇ ਹੀ ਇੱਥੋਂ ਕੰਡਿਆਲੀ ਤਾਰ ਜਿਹੜੀ ਹੈ ਦੂਰ ਹੈਗੀ ਆ। ਔਰ ਇੱਥੋਂ ਦੇ ਲੋਕਾਂ ਦਾ ਕੀ ਕਹਿਣਾ ਹੈ, ਕਿਸ ਤਰ੍ਹਾਂ ਦਾ ਮਾਹੌਲ ਹੈ ਇੱਥੇ, ਕੀ ਕੋਈ ਲੋਕ ਸੋਚ ਰਹੇ ਹੈ ਕਿ ਉਹ ਇੱਥੋਂ ਆਪਣੇ ਬੱਚੇ ਜਾਂ ਫਿਰ ਜ਼ਰੂਰੀ ਸਮਾਨ ਮਾਲ ਡੰਗਰ ਲੈ ਕੇ ਸੇਫ ਜਗ੍ਹਾ ਤੇ ਚਲੇ ਜਾਣ, ਜਾਂ ਫਿਰ ਇਹ ਸਾਰੀਆਂ ਅਫਵਾਹਾਂ ਹੀ ਹੈਗੀਆਂ। ਇੱਥੋਂ ਦੇ ਲੋਕ ਹੈ, ਪਹਿਲਾਂ ਤਾਂ ਤਸਵੀਰਾਂ 'ਚ ਤੁਹਾਨੂੰ ਦਿਖਾ ਦਿੰਦੇ ਆ ਕਿ ਆਮ ਦੇ ਵਾਂਗੂ ਜਿਹੜਾ ਹੈਗਾ ਰੂਟੀਨ ਆਪਣੀ ਜਿਹੜੀ ਹੈ ਉਹ ਇੱਥੇ ਕਰ ਰਹੇ ਆ। ਰੂਟੀਨ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਲੋਕ ਆਪਣਾ ਜੀਵਨ ਬਤੀਤ ਕਰਦੇ ਆ, ਉਵੇਂ ਖੇਤਾਂ ਦੇ ਵਿੱਚ ਕੰਮ ਕੀਤਾ ਜਾ ਰਿਹਾ। ਸੜਕਾਂ ਦੀਆਂ ਜਿਹੜੀਆਂ ਬਰਮਾਂ ਹੈਗੀਆਂ ਉਹ ਜਿਹੜੀਆਂ ਕਿ ਮਜ਼ਬੂਤ ਕੀਤੀਆਂ ਜਾ ਰਹੀਆਂ, ਜੋ ਕਿ ਖਤਮ ਹੋ ਚੁੱਕੀਆਂ ਸੀ, ਕਿਉਂਕਿ ਇਹ ਰਾਹ ਜਿਹੜਾ ਹੈਗਾ ਸਿੱਧਾ ਚੌਂਕੀ ਵੱਲ ਨੂੰ ਜਾਂਦਾ ਹੈ। ਇਹ ਵੀ ਇੱਕ ਕਾਰਨ ਹੈ ਕਿ ਇਹ ਜਿਹੜਾ ਹੈਗਾ ਬਰਮਾ ਜਿਹੜੀਆਂ ਹੈਗੀਆਂ ਇਹਨਾਂ ਨੂੰ ਸਹੀ ਕੀਤਾ ਜਾ ਰਿਹਾ। ਤਾਂ ਦੂਜੇ ਪਾਸੇ ਜੇਕਰ ਗੱਲ ਕਰ ਲਿੱਤੀ ਜਾਵੇ ਕਿ ਇਹਨਾਂ ਲੋਕਾਂ ਦੇ ਵਿੱਚ ਕੋਈ ਡਰ ਵਾਲਾ ਮਾਹੌਲ ਹੈ ਕਿ ਜੇਕਰ ਜੰਗ ਲੱਗਦੀ ਹੈ ਤਾਂ ਫਿਰ ਇਹ ਲੋਕ ਸੇਫ ਹੋਣ ਦੇ ਲਈ ਪਿੱਛੇ ਚਲੇ ਜਾਣਗੇ ਜਾਂ ਫਿਰ ਇੱਥੇ ਹੀ ਰਹਿਣਗੇ, ਇਹ ਸਾਰੀਆਂ ਗੱਲਾਂ ਜਿਹੜੀਆਂ ਇਹਨਾਂ ਦਾ ਜਵਾਬ ਲਾਂਗੇ ਇੱਥੋਂ ਦੇ ਲੋਕਲ ਜਿਹੜੇ ਲੋਕ ਹੈਗੇ ਆ ਉਹਨਾਂ ਜਿੱਦਾਂ ਦੇ ਕਹਿੰਦੇ ਆ ਵੀ ਜੰਗ ਲੱਗ ਸਕਦੀ, ਜੰਗ ਲੱਗ ਸਕਦੀ ਹੈਗੀ ਹੈ ਇਹੋ ਜਿਹੀ ਗੱਲ ਇੱਥੇ?
ਸੁਣੀ ਹੈ ਮਾੜੀ ਮੋਟੀ ਗੱਲ ਵੈਸੇ, ਪੂਰਾ ਡਰ ਡੁਰ ਤਾਂ ਵੈਸੇ ਨਹੀਂ ਹੈਗਾ ਆਪਾਂ ਨੂੰ।
ਹੂੰ ਹੂੰ ਇੱਥੇ ਪਿੰਡ 'ਚ ਜਦੋਂ ਤੁਸੀਂ ਸਾਰੇ ਬਹਿੰਦੇ ਆਪਸ ਵਿੱਚ ਗੱਲਾਂ ਕਰਦੇ ਹੋ, ਉਦੋਂ ਕੋਈ ਗੱਲ ਛਿੜਦੀ ਹੈ ਜੀ ਵੀ ਜੰਗ ਲੱਗ ਗਈ ਤਾਂ ਫਿਰ ਪਿੱਛੇ ਜਾਵਾਂਗੇ, ਕੀ ਕਰਾਂਗੇ, ਕਿਵੇਂ?
ਹਾਂ, ਉਹ ਜੇ ਪਿੱਛੇ ਕਿਹਾ ਨੇ ਤੇ ਜਾਣਾ ਹੀ ਪੈਣਾ ਪਿੱਛੇ।
ਹੂੰ।
ਜੇ ਇੱਥੇ ਗਿਆ ਨੇ ਤੇ ਇੱਥੇ ਹੀ ਰਹਾਂਗੇ ਫਿਰ ਤਾਂ।
ਹੂੰ।
ਹੂੰ। ਉਹ ਤਾਂ ਜਿਵੇਂ ਸਰਕਾਰ ਦਾ ਹੁਕਮ ਹੋਵੇ।
ਅੱਛਾ, ਜੇਕਰ ਲੜਨਾ ਪੈ ਗਿਆ ਫਿਰ ਫੌਜੀਆਂ ਦੇ ਨਾਲ ਲੜੋਗੇ?
ਫਿਰ ਤਾਂ ਤਿਆਰ ਹਾਂ, ਫਿਰ ਤਾਂ ਫੌਜੀ ਭਾਵੇਂ ਪਿੱਛੇ ਹਟ ਜਾਣ, ਫਿਰ ਅਸੀਂ ਨਹੀਂ ਮਾਣ।
ਮੁਕਾਬਲਾ ਕਰੋਗੇ? ਹਾਂ, ਅੱਛਾ, ਅਸੀਂ ਨਹੀਂ ਪਿੱਛੇ ਹਟਦੇ ਆ।
ਹਾਂ।
ਕਿਹਦੇ ਨਾਲ ਲੜੋਗੇ? ਤੁਹਾਡੇ ਕੋਲ ਕਿਹੜੇ ਹਥਿਆਰ ਹੈਗੇ? ਫੌਜ ਕੋਲ ਤਾਂ ਹਥਿਆਰ ਹੈ ਪਾਕਿਸਤਾਨੀਆਂ ਨਾਲ ਲੜਨ ਵਾਸਤੇ, ਤੁਹਾਡੇ ਕੋਲ ਕਿਹੜੇ ਹਥਿਆਰ ਹੈ?
ਹੈ ਸਾਡੇ ਹੱਥ ਹੀ ਹਥਿਆਰ ਨੇ।
ਹਾਂ, ਹੱਥਾਂ ਨਾਲ ਲੱਗ ਜਾਓ।
ਹਾਂ। ਹੋਰ।
ਅੱਛਾ, ਇੱਥੇ ਕੋਈ ਕੋਈ ਕਿਸੇ ਦੇ ਵਿੱਚ ਕੋਈ ਮਨ ਵਿੱਚ ਡਰ ਹੈਗਾ? ਕੋਈ ਕੋਈ ਸੋਚ ਰਿਹਾ ਵੀ ਪਿੱਛੇ ਚਲੇ ਜਾਈਏ, ਬੱਚੇ ਮਾਲ ਡੰਗਰ ਜਿਹੜਾ ਹੈਗਾ ਆਪਣਾ ਜ਼ਰੂਰੀ ਚੀਜ਼ਾਂ ਜਿਹੜੀਆਂ ਉਹ ਸੇਫ ਕਰ ਲਈਏ, ਇਦਾਂ ਦਾ ਕੋਈ ਡਰ ਹੈਗਾ?
ਨਹੀਂ, ਇੱਦਾਂ ਦਾ ਡਰ ਤਾਂ ਨਹੀਂ, ਵੈਸੇ ਵੀ ਸਾਨੂੰ ਇੱਥੇ ਵਧੀਆ ਯਾਰ, ਪਿੱਛੇ ਫਿਰ ਜ਼ਿਆਦੇ ਨਾ ਕੰਮ ਖਰਾਬ ਹੋ ਜਾਣਾ।
ਹੂੰ, ਇੱਥੇ ਵਧੀਆ।
ਹਾਂ।
ਕੀ ਨਾਂ ਹੈ ਜੀ?
ਬਿਸ਼ੰਬਰ ਸਿੰਘ।
ਬਿਸ਼ੰਬਰ ਜੀ, ਕਿਹੜਾ ਪਿੰਡ ਆਪਣਾ
ਆਪਣਾ ਪ੍ਰਭਾਤ ਸਿੰਘ ਵਾਲਾ ਠਾੜ ਜੀ।
ਤੇ ਕਿੰਨੀ ਕੁ ਦੂਰ ਆ ਬਾਰਡਰ?
ਬਾਰਡਰ ਤਾਂ ਨਾਲ ਹੀ ਖੜਾ, ਤਾਰਾਂ ਦਿਖਾਈ ਦੇ ਰਹੀਆਂ।
ਤੇ ਹਾਲਾਤ ਕਿੱਦਾਂ ਦੇ ਗਏ ਆ?
ਹਾਲਾਤ ਬਹੁਤ ਵਧੀਆ ਨੇ, ਕੋਈ ਐਡੀ ਇੱਥੇ ਕੋਈ ਪਰੇਸ਼ਾਨੀ ਨਹੀਂ ਸਾਨੂੰ ਤਾਂ ਆਈ। ਸਾਨੂੰ ਤਾਂ ਇਹ ਕਿਹਾ ਨੇ ਉਦੋਂ ਸਾਡੀ ਤਾਰਬੰਦੀ ਤੋਂ ਅੱਗੇ ਜ਼ਮੀਨ ਹੈ, ਉਹਨਾਂ ਇਹ ਕਿਹਾ ਵੀ ਗੇਟ ਕੋਈ ਦਸ ਦਿਨ ਅੱਠ ਦਿਨ ਬੰਦ ਹੋ, ਸਾਨੂੰ ਜਿਵੇਂ ਆਰਡਰ ਆਵੇਗਾ ਅਸੀਂ ਉਸ ਆਰਡਰ ਨਾਲ ਚੱਲਣਾ।
ਹਾਂ,
ਉਹਨਾਂ ਕਿਹਾ ਉਦੋਂ ਵੀ ਤੂੜੀ ਤੁਸੀਂ ਬਣਾ ਲਓ ਜਿਹਨੇ ਬਣਾਉਣੀ ਹੈ ਇੱਕ ਅੱਧੇ ਦਿਨ 'ਚ, ਉਸ ਤੋਂ ਬਾਅਦ ਅਸੀਂ ਗੇਟ ਬੰਦ ਕਰ ਦੇਣੇ ਨੇ, ਸਾਨੂੰ ਕੋਈ ਗੱਲ ਨਾ ਕਵੇ ਆ ਕੇ ਵੀ ਤੁਸੀਂ ਗੇਟ ਖੋਲ੍ਹੋ ਜੀ, ਉਹ ਖੋਲ੍ਹੋ, ਪਰੇਸ਼ਾਨੀ ਸਾਨੂੰ ਇਹ ਨਹੀਂ ਹੋਣੀ ਚਾਹੀਦੀ, ਨਾ ਅਸੀਂ ਮੰਨ ਲਓ ਸੰਗਤ ਨੂੰ ਦੇਣੀ ਚਾਹੁੰਦੇ, ਪਰਿਵਾਰੀ ਜੋ ਰਹਿੰਦੇ ਨੇ ਇੱਥੇ। ਆਹ ਗੱਲਾਂ ਸਾਡੇ ਨਾਲ।
ਇੱਥੇ ਢਾਣੀਆਂ ਜਾਂ ਪਿੰਡ ਛੱਡ ਕੇ ਜਾਣ ਦੀ ਕੋਈ ਗੱਲਬਾਤ?
ਨਾ ਕੋਈ ਗੱਲਬਾਤ ਸਾਨੂੰ ਤਾਂ ਅਜੇ ਤੱਕ ਨਹੀਂ ਕਿਸੇ ਨੇ ਕਹੀ।
ਨਹੀਂ ਕੋਈ ਲੋਕ ਆਪਣੇ ਪੱਧਰ ਤੇ ਪਿੱਛੇ ਜਾਂਦੇ ਹੋਣ ਵੀ ਜੰਗ ਦੇ ਹਾਲਾਤ ਬਣੇ ਆ?
ਨਾ ਨਾ ਕੋਈ ਨਹੀਂ, ਸਾਡਾ ਤਾਂ ਕੋਈ ਵੀ ਨਹੀਂ ਇੱਥੋਂ ਗਿਆ ਅਜੇ ਤੱਕ,
ਮਤਲਬ ਨਾਰਮਲ ਹਾਲਾਤ ਤੁਹਾਡੇ, ਕੋਈ ਇਹੋ ਜਿਹੀ ਡਰ ਕੋ ਡਰ ਵਾਲੀ ਕੋਈ ਗੱਲ ਨਹੀਂ?
ਨਾਰਮਲ ਹੈ ਸਾਡੇ ਤਾਂ ਹਾਲਾਤ, ਕੋਈ ਗੱਲ ਨਹੀਂ, ਸਾਨੂੰ ਤਾਂ ਕਿਸੇ ਤਰ੍ਹਾਂ
ਹਾਂ, ਠੀਕ ਹੈ। ਤੇ ਫੌਜੀ ਲੋਕ ਜਿਹੜੇ ਆ ਉਹਨਾਂ ਦਾ ਠੀਕ ਹੈ ਤੁਹਾਡੇ ਨਾਲ?
ਕੋਈ ਨਹੀਂ। ਉਹਨਾਂ ਸਾਨੂੰ ਤਾਲਮੇਲ ਚੱਲਦਾ ਰਹਿੰਦਾ, ਸਾਨੂੰ ਬੁਲਾਉਂਦੇ ਰਹਿੰਦੇ, ਹਾਂ ਸਾਨੂੰ ਵੀ ਪੁੱਛਦੇ ਨੇ, ਦੱਸਦੇ ਨੇ, ਆਉਂਦੇ ਨੇ ਸਾਡੇ ਕੋਲ ਕਹਿੰਦੇ ਨੇ, ਉਹ ਪਿੱਛੇ ਨਾਕਾ ਲੱਗਿਆ ਵਾ ਉੱਥੇ ਵੀ ਆਉਂਦੇ ਨੇ, ਬੁਲਾਉਂਦੇ ਨੇ।
ਹਾਂ ਹਾਂ।
ਉਹ ਤਾਂ ਗੈਰ।
ਜੇ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ ਵੀ ਜੰਗ ਦੇ ਅਸਾਰ ਜਿਹੜੇ ਦੋਨਾਂ ਮੁਲਕਾਂ ਦੇ ਵਿੱਚ ਤਲਖੀ ਵੱਧ ਗਈ ਹੈ, ਤੇ ਜੇਕਰ ਖੁਦਾ ਨਾ ਖਾਸਤਾ ਜੇਕਰ ਜੰਗ ਲੱਗਦੀ ਹੈ ਤਾਂ ਫਿਰ ਤੁਸੀਂ ਕੀ ਇੱਥੋਂ ਜਾਓਗੇ, ਪਿੱਛੇ ਜਾਓਗੇ ਕਿ ਇੱਥੇ ਡਟੋਗੇ, ਕਿੱਦਾਂ?
ਹਾਂਜੀ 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 ਅਸੀਂ ਡਟਾਂਗੇ, ਇਹਨਾਂ ਦੇ ਨਾਲ ਡਟਾਂਗੇ।
ਹੂੰ
ਅਸੀਂ ਇਹਨਾਂ ਬੀ ਐਸ ਐਫ ਨਾਲ, ਆਰਮੀ ਦੇ ਨਾਲ ਡਟਾਂਗੇ। ਸਾਨੂੰ ਪਿੱਛੇ ਜਾ ਕੇ ਅਸੀਂ ਕੀ ਕਰਨਾ ਉੱਥੇ? ਪਿੱਛੇ ਅਸੀਂ ਕਿਹਦੇ ਕੋਲ ਜਾਵਾਂਗੇ?
ਹੂੰ
ਕਿ ਪਿੱਛੇ ਜਾ ਕੇ ਅਸੀਂ ਭੱਜ ਕੇ ਜਾਵਾਂਗੇ, ਉੱਥੇ ਬਚ ਜਾਵਾਂਗੇ?
ਹੂੰ
ਜੋ ਹੋਣੀ ਉਹ ਹੋ ਹੀ ਜਾਣੀ ਸਾਡੇ, ਅਸੀਂ ਨਾਲ ਡਟਾਂਗੇ ਇਹਨਾਂ ਦੇ, ਪੂਰਾ ਸਮਰਥਨ ਦਿਆਂਗੇ।
ਹੂੰ। ਕੀ ਨਾਂ ਹੈ ਜੀ?
ਬਿਸ਼ੰਬਰ ਸਿੰਘ, ਪ੍ਰਭਾਤ ਸਿੰਘ ਵਾਲਾ ਠਾੜ।
ਪਿੰਡ? ਦੋਨਾਂ ਮੁਲਕਾਂ ਦੇ ਵਿੱਚ ਤਲਖੀ ਵਧੀ ਹੋਈ ਹੈ, ਕਹਿੰਦੇ ਜੰਗ ਦੇ ਹਾਲਾਤ ਬਣੇ ਹੋਏ ਆ, ਕਿਸੇ ਵੇਲੇ ਵੀ ਜਿਹੜਾ ਕੀ ਹੈ ਜੰਗ ਲੱਗ ਸਕਦੀ ਹੈ, ਕਿੱਦਾਂ ਵੇਖਦੇ ਹੋ ਬਾਰਡਰ ਤੇ ਹਾਲਾਤ ਕੀ?
ਹਾਂਜੀ ਹਾਂਜੀ। ਨਹੀਂ ਸਰ, ਬਾਰਡਰ ਦੇ ਹਾਲਾਂ ਤੱਕ ਤਾਂ ਕੋਈ ਇੰਨੀ ਜ਼ਿਆਦਾ ਪਰੇਸ਼ਾਨੀ ਵਾਲੀ ਗੱਲ ਨਹੀਂ ਹੈਗੀ।
ਹੂੰ
ਸਾਡੇ ਵੀ ਬੀ ਐਸ ਐਫ ਨਾਲ ਗੱਲਬਾਤ ਹੁੰਦੀ ਰਹਿੰਦੀ। ਉਸ ਦਿਨ ਪਰਸੋਂ ਚੌਥ ਮੀਟਿੰਗ ਹੋਈ ਸੀ ਅਤੇ ਅਜੇ ਤੱਕ ਉਹਨਾਂ ਨੇ ਗੇਟ ਬਾਰੇ ਗੱਲ ਕੀਤੀ ਵੀ ਜਿਹੜੇ ਅੰਦਰ ਜ਼ਮੀਨਾਂ ਹੈਗੀਆਂ ਨੇ ਕੰਡਾ ਤਾਰ ਤੋਂ ਅੱਗੇ, ਉਹ ਦਸ ਦਿਨ ਵਾਸਤੇ ਵੀ ਬੰਦ ਨੇ ਅਤੇ ਜਿਵੇਂ ਵੀ ਅੱਗੋਂ ਮਾਹੌਲ ਦਿਸਦਾ ਹੈ ਉਸ ਤਰ੍ਹਾਂ ਮੀਟਿੰਗ ਆਪਣੇ ਨਾਲ ਕੀਤੀ ਜਾਵੇਗੀ।
ਹੂੰ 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 ਪਾਰ ਜਿਹੜੀ ਫਸਲ ਸੀ, ਪਰਾਲੀ ਸੀ, ਤੂੜੀ ਸੀ, ਉਹ ਉਹ ਸਾਂਭ ਲਈ?
ਹਾਂਜੀ ਹਾਂਜੀ, ਤੂੜੀ ਰਹਿ ਗਈ ਸਰ, ਕਣਕ ਕੱਟ ਲਈ ਜ਼ਿਮੀਂਦਾਰਾਂ ਨੇ ਅਤੇ ਉਸ ਤੋਂ ਬਾਅਦ ਆ ਜਿਵੇਂ ਵੀ ਉੱਪਰੋਂ
ਹੂੰ
ਕਈਆਂ ਲੋਕਾਂ ਨੇ ਤੂੜੀ ਬਣਾ ਲਈ।
ਅਤੇ ਕਈ ਲੋਕ ਨੇ ਤੂੜੀ ਬਣਾ ਲਈ ਅਤੇ ਦਸ ਦਿਨ ਦੀ ਮੋਹਲਤ ਦਿੱਤੀ ਬੀ ਐਸ ਐਫ ਕੰਪਨੀ commander ਨੇ।
ਹੂੰ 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 ਅੱਛਾ, ਜੇਕਰ ਗੱਲ ਕਰੀਏ ਜਿੱਦਾਂ ਦੇ ਹਾਲਾਤ ਬਣਦੇ ਨੇ, ਜੇਕਰ ਕਿਤੇ ਜੰਗ ਹੋ ਜਾਂਦੀ ਦੋਨਾਂ ਮੁਲਕਾਂ ਦੇ ਵਿਚਾਲੇ ਛਿੜ ਜਾਂਦੀ ਹੈ, ਤਾਂ ਫਿਰ ਤੁਸੀਂ ਇੱਥੇ ਹੀ ਰਹੋਗੇ, ਪਿੱਛੇ ਜਾਓਗੇ?
ਉਸ ਹਾਂਜੀ ਹਾਂਜੀ। ਸਰ ਇੱਥੇ ਹੀ ਰਹੇ ਹੁਣ, ਫਿਰ ਪਿੱਛੇ ਜਾ ਕੇ ਕੀ ਕਰਾਂਗੇ? ਪਿੱਛੇ ਵੀ ਦਿੱਕਤ ਵਾਲੀ, ਪਰੇਸ਼ਾਨੀ ਵਾਲੀ, ਪਿੱਛੇ ਵੀ ਮਾਹੌਲ ਖਰਾਬ ਹੀ ਹੋਣਾ ਹੈ।
ਡੰਗਰ ਮਾਲ।
ਹੂੰ
ਬਸ ਨਾਲ ਹੀ ਹੈ ਫੌਜ ਦੇ, ਆਪਦੇ ਦੇਸ਼ ਦੇ ਨਾਲ ਹੀ ਹੈ ਸਰ।
ਹੂੰ
ਨਹੀਂ
ਬਾਰਡਰ ਤੇ ਰਹਿੰਦੇ ਕੋਈ ਡਰ ਜਿਹਾ ਨਹੀਂ ਲੱਗਦਾ ਵੀ ਹਾਲਾਤ ਬਣੇ ਆ?
ਨਹੀਂ ਨਹੀਂ, ਕੋਈ ਕਿਸੇ ਤਰ੍ਹਾਂ ਦੀ ਨਹੀਂ ਅਜੇ ਤੱਕ।
ਹੂੰ
ਜਿਵੇਂ ਗੱਲਾਂ ਸੁਣਦੇ ਆ ਬੱਚੇ ਵੀ ਜਿਹੜੇ ਸਹਿਮ ਜਾਂਦੇ ਆ ਉਹ।
ਨਹੀਂ, ਉਹ ਤਾਂ ਸਰ ਇਸ ਤਰ੍ਹਾਂ ਨਾ ਕੋਈ ਅਫਵਾਹਾਂ ਵੀ ਉੱਡੀਆਂ ਹੋਈਆਂ ਨੇ ਵੀ ਜ਼ਿਆਦਾਤਰ ਮਾਹੌਲ ਖਰਾਬ ਕਰਨ ਵਾਸਤੇ, ਇਹੋ ਜਿਹੀ ਕੋਈ ਵੀ ਗੱਲ ਅਜੇ ਤੱਕ ਨਹੀਂ ਆਈ ਵੀ ਜਿਵੇਂ।
ਹੂੰ ਹੂੰ ਜਿਹੜੇ ਲੋਕ ਐਵੇਂ ਗਲਤ ਅਫਵਾਹਾਂ ਉਡਾਉਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਉਹਨਾਂ ਨੂੰ ਇਹੀ ਰਿਕੁਐਸਟ ਵੀ ਉਹ ਆਪਣੇ ਵੀ ਦੇਸ਼ ਵਾਸਤੇ ਜਾਂ ਨਾਲ ਦੇ ਗੁਆਂਢੀ ਦੇਸ਼ ਵਾਸਤੇ ਵੀ ਸਹੀ ਗੱਲਬਾਤ ਕਰੋ, ਸਹੀ ਤਰੀਕੇ ਨਾਲ ਕਰੋ, ਅਫਵਾਹਾਂ ਨਾ ਉਡਾਓ ਗਲਤ ਤਰੀਕੇ ਨਾਲ ਜਾਂ ਐਡਿਟ ਵੀਡੀਓ ਕਰਕੇ ਕਿਸੇ ਤਰ੍ਹਾਂ ਦੀ।
ਹੂੰ ਹੂੰ ਇਦਾਂ ਦਾ ਮਤਲਬ ਕਿ ਮਾਹੌਲ ਖਰਾਬ ਨਾ ਕਰ।
ਹਾਂਜੀ ਹਾਂਜੀ ਹਾਂ ਹਾਂਜੀ ਮਾਹੌਲ ਖਰਾਬ ਨਾ ਕਰੋ, ਕਿਉਂ ਬੱਚੇ ਜਾਂ ਜਿਹੜੇ ਕਮਜ਼ੋਰ ਦਿਲਾਂ ਵਾਲੇ, ਉਹਨਾਂ 'ਤੇ ਮਾੜਾ ਪ੍ਰਭਾਵ ਪੈਂਦਾ ਹੈ।
ਹੂੰ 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 ਕੀ ਨਾਂ ਹੈ ਤੁਹਾਡਾ?
ਗੁਰਚਰਨ ਸਿੰਘ ਜੀ, ਪ੍ਰਭਾਤ ਸਿੰਘ ਵਾਲਾ ਠਾੜੀ।
ਠੀਕ।
ਅਸੀਂ ਚੌਵੀ ਪੱਚੀ ਕਿਲੋਮੀਟਰ ਤੋਂ ਹਰ ਰੋਜ਼ ਇੱਥੇ ਕੰਮ ਕਰਨ ਆਉਂਦੇ ਜੀ। ਆ ਪਾਈਪਾਂ ਦਾ ਵਾਟਰ ਸਪਲਾਈ ਦਾ ਕੰਮ ਕੀਤੇ ਜਾਂਦੇ ਜੀ।
ਹੂੰ
ਆਹ ਨਾਲ ਕੰਡਿਆਰੀ ਤਾਰ ਹੈ ਜੀ, ਦੇਖ ਲਓ ਜੀ।
ਹੂੰ
ਕੋਈ ਮੰਨ ਲਓ ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਮੰਨ ਲਓ ਖਤਰੇ ਵਾਲੀ ਜੀ।
ਹੂੰ, ਕੋਈ ਇਹੋ ਜਿਹੀ ਗੱਲ?
ਹਾਂਜੀ ਹਾਂਜੀ, ਬਿਲਕੁਲ।
ਅੱਛਾ, ਜਿਸ ਤਰ੍ਹਾਂ ਨਾਲ ਕਹਿ ਰਹੇ ਆ ਕਿ ਹਾਲਾਤ ਜਿਹੜੇ ਆ ਉਹ ਦੋਨਾਂ ਮੁਲਕਾਂ ਦੇ ਵਿੱਚ ਅ, ਤਲਖੀ ਵਾਲੇ ਬਣੇ ਹੋਏ ਆ, ਜੰਗ ਲੱਗ ਸਕਦੀ ਆ, ਤੇ ਜੇਕਰ ਇਦਾਂ ਦੇ ਹਾਲਾਤ ਹੋ ਜਾਂਦੇ ਆ, ਜੰਗ ਲੱਗ ਜਾਂਦੀ ਆ, ਫਿਰ?
ਹਾਂਜੀ ਹਾਂਜੀ, ਲੱਗ ਸਕਦਾ। ਫਿਰ ਜੀ ਅਸੀਂ ਤਾਂ ਨਾਲ ਹੀ ਆ ਇਹਨਾਂ ਦੇ ਜੀ।
ਹੂੰ ਫੌਜੀਆਂ ਦੇ ਨਾਲ ਖੜੋ।
ਹਾਂਜੀ ਹਾਂਜੀ, ਫੌਜੀ ਦੇ ਨਾਲ ਅਸੀਂ ਤਾਂ ਰੋਜ਼ ਹੀ ਪ੍ਰੈਕਟਿਸ ਸਾਡੀ ਚੱਲਦੀ ਰਹਿੰਦੀ ਹੈ ਜੀ, ਕੰਮ ਕਰਦੇ ਰਹਿੰਦੇ ਹਾਂ ਜੀ।
ਹਾਂ ਹਾਂ
ਸਾਡੇ ਕੋਲ ਹਥਿਆਰ ਹੈਗਾ, ਲਿਆਉਣ ਦੀ ਵੀ ਨਹੀਂ ਲੋੜ ਹੈਗੀ।
ਹਾਂ
ਆਹ ਦੇਖ ਲਓ ਪਏ ਕਿੰਨੇ ਕੋਲ ਹਥਿਆਰ ਸਾਡੇ ਕੋਲ।
ਤੁਸੀਂ ਕਹਿੰਦੇ ਵੀ ਕਈਆਂ ਨਾਲ ਹੀ, ਕਈਆਂ ਨਾਲ ਹੀ ਲੱਗ ਜਾਓ।
ਹਾਂਜੀ ਹਾਂਜੀ, ਕਈਆਂ ਨਾਲ ਗਾਟੇ ਲਾ ਦੇਣੇ ਬਸ। ਹਾਂਜੀ
ਅੱਛਾ, ਜਿਹੜਾ ਹਮਲਾ ਕੀਤਾ ਗਿਆ ਫੌਜ ਅ, ਅ, ਪਹਿਲ ਪਹਿਲਗਾਮ ਦੇ ਉੱਤੇ, ਅ, ਨਿਹੱਥਿਆਂ ਦੇ ਉੱਤੇ ਹਮਲਾ ਕੀਤਾ ਗਿਆ, ਉਹਨੂੰ ਕਿਸ ਤਰ੍ਹਾਂ ਨਾਲ ਦੇਖਦੇ ਹੋ?
ਹਾਂਜੀ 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 ਹਾਂਜੀ, ਉਹ ਸਰ ਉਹ ਤਾਂ ਬਹੁਤ ਮਾੜਾ ਹੋਇਆ ਜੀ।
ਹੂੰ
ਹਾਂਜੀ,
ਕੀ ਬਦਲਾ ਲੈਣਾ ਚਾਹੀਦਾ?
ਲੈਣਾ ਚਾਹੀਦਾ ਜੀ।
ਜਿਹੜੇ ਦਹਿਸ਼ਤਗਰਦੀ ਫੈਲਾਉਂਦੇ ਆ, ਉਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ?
ਹਾਂਜੀ ਹਾਂਜੀ, ਸਿਖਾਉਣਾ ਜੀ, ਬਿਲਕੁਲ।
ਤੁਸੀਂ ਇਸ ਹੱਕ ਚੋਂ?
ਹਾਂਜੀ।
ਹੂੰ।
ਤੇ ਉੱਦਾਂ ਹਾਲਾਤ ਇੱਥੇ ਨਾਰਮਲ?
ਨਾਰਮਲ ਜੀ, ਦੇਖ ਲਓ ਜੀ, ਤੁਹਾਡੇ ਸਾਹਮਣੇ ਹੀ ਹੈ ਜੀ। ਇੱਥੇ ਤਾਂ ਨਾ ਕੋਈ ਯਾਰ ਮੰਨ ਲਓ ਇੱਕ ਨਾਕਾ ਹੀ ਪ- ਪੰਜ ਛੇ ਉੱਥੇ ਬੈਠੇ ਹੁੰਦੇ ਨੇ ਬਸ ਆਰਮੀ ਵਾਲੇ ਜੀ, ਤੇ ਨਾਰਮਲ ਹੈ ਕੋਈ।
ਹਾਂ,
ਉਹਨਾਂ ਨੂੰ ਹਰ ਰੋਜ਼ ਅਸੀਂ ਬੁਲਾ ਕੇ ਆਉਂਦੇ ਹਾਂ ਜੀ ਮੰਨ ਲਓ, ਤੇ ਕਦੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ ਮੰਨ ਲਓ। ਨਾਲ ਆ ਮੋਰਚੇ ਬਣੇ ਨੇ ਜੀ ਉਹਨਾਂ ਦੇ ਵਿੱਚ, ਕੋਈ ਉੱਥੇ ਫੌਜ ਨਹੀਂ ਆਈ ਮੰਨ ਲਓ ਇੱਥੇ ਆਪਣੇ ਤੋਂ ਅਜੇ ਤੱਕ। ਆਹ ਚੌਕੀ ਨਾਲ ਖੜੀ ਜੀ ਉਹਨਾਂ ਦੀ।
ਬਲਕਿ ਕੁੱਲ ਮਿਲਾ ਕੇ ਸ਼ਾਂਤ।
ਕੁੱਲ ਮਿਲਾ ਕੇ ਜੀ। ਅੱਗੇ ਅਸੀਂ ਆਉਣਾ ਗਏ ਰਹੇ ਉਧਰ ਜੀ, ਦੇਖ ਕੇ ਆਏ ਹੋ ਅਸੀਂ, ਅੱਗੇ ਚੱਲ ਕੰਡਿਆਰੀ ਤਾਰ ਹੀ ਦੇਖ ਕੇ ਆਏ।
ਹਾਂ,
ਕੋਈ ਇਸ ਤਰ੍ਹਾਂ ਦਾ ਹਾਲਾਤ ਵਧੀਆ ਨੇ ਜੀ।
ਵਧੀਆ।
ਹਾਂਜੀ।
ਠੀਕ, ਕੀ ਨਾਂ ਤੁਹਾਡਾ?
ਹਰਨਾਮ ਸਿੰਘ ਜੀ।
ਪਿੰਡ?
ਹਲਿਆਣਾ ਜੀ।
ਹਲਿਆਣਾ।
ਹਾਂਜੀ।
ਹਲਿਆਣਿਓ ਫਿਰ ਇਹ ਤੇ ਆਤੂ ਵਾਲੇ ਆ।
ਹਾਂ- ਹਾਂਜੀ, ਆਤੂ ਵਾਲੇ ਕੰਮ ਕਰਨ ਹਰ ਰੋਜ਼ ਆਉਂਦੇ ਜੀ, ਵਾਟਰ ਸਪਲਾਈ ਦਾ ਸਾਡਾ ਕੰਮ ਚੱਲ ਰਿਹਾ ਜੀ।
ਠੀਕ।
ਹਾਂਜੀ।
ਨਾਲ ਰੂਟੀਨ ਦੇ ਜਿਹੜੇ ਕੰਮ ਹੈਗੇ ਆ ਉਹ ਕੀਤੇ ਜਾ ਰਹੇ ਆ। ਬਰਮਾ ਸੜਕ ਦੀਆਂ ਜਿਹੜੀਆਂ ਉਹ ਤਿਆਰ ਕੀਤੀਆਂ ਜਾ ਰਹੀਆਂ। ਕੋਈ ਵੀ ਕਿਸੇ ਦੇ ਮਨ ਦੇ ਵਿੱਚ ਕੋਈ ਡਰ ਵਾਲੀ ਗੱਲ ਨਹੀਂ ਹੈਗੀ। ਬੱਚੇ ਜਿਹੜੇ ਆ ਉਹ ਸਕੂਲਾਂ ਤੋਂ ਅ, ਵਾਪਸ ਆ ਰਹੇ ਆ, ਖੇਡ ਰਹੇ ਆ, ਆਪਣੀ ਪੜ੍ਹਾਈ ਕਰਕੇ ਆ ਰਹੇ ਆ। ਤਾਂ ਇਹ ਗਰਾਊਂਡ ਤੇ ਜਿਹੜੇ ਹਾਲਾਤ ਆ ਉਹ ਤੁਹਾਨੂੰ ਦਿਖਾ ਰਹੇ ਆ। ਸਰਪੰਚ ਸਾਹਿਬ ਵੀ ਮੌਜੂਦ ਆ। ਸਰਪੰਚ ਸਾਹਿਬ, ਬੜਾ ਇੱਕ ਜਿਹੜਾ ਮਾਹੌਲ ਜਿਹਾ ਬਣਿਆ ਹੋਇਆ ਡਰ ਵਾਲਾ ਹਨਾ, ਵੀ ਜੰਗ ਲੱਗ ਸਕਦੀ, ਕਿਸੇ ਵੇਲੇ ਵੀ ਜੰਗ ਲੱਗ ਸਕਦੀ ਹੈ। ਇੱਥੋਂ ਦੇ ਹਾਲਾਤ ਕਿੱਦਾਂ ਦੇ?
ਬਿਲਕੁਲ ਨਹੀਂ ਜੀ, ਮਾਹੌਲ ਬਿਲਕੁਲ ਸਹੀ ਹੈ ਸਾਡੇ ਪਿੰਡ ਦਾ।
ਹੂੰ ਆਜੋ ਅੱਗੇ ਆਜੋ।
ਆ ਬਿਲਕੁਲ ਬੱਚੇ ਸਹੀ ਸਕੂਲ ਜਾ ਰਹੇ ਨੇ ਤੇ ਕੋਈ ਡਰ ਦਾ ਮਾਹੌਲ ਨਹੀਂ ਇੱਧਰ ਦਾ।
ਹੂੰ ਕੋਈ ਡਰ ਨਹੀਂ ਗਾ।
ਨਹੀਂ ਜੀ, ਬਿਲਕੁਲ।
ਅੱਛਾ, ਜੇਕਰ ਅ, ਜੰਗ ਲੱਗ ਹੀ ਜਾਂਦੀ ਹੈ, ਰੱਬ ਨਾ ਕਰੇ, ਜੇ ਹਾਲਾਤ ਜਿੱਦਾਂ ਦੇ ਬਣੇ ਹੋਏ ਆ, ਜੇਕਰ ਜੰਗ ਲੱਗ ਹੀ ਜਾਂਦੀ ਹੈ ਤਾਂ ਫੇਰ ਇੱਥੇ ਹੀ ਡਟੋਗੇ, ਪਿੱਛੇ ਜਾਓਗੇ, ਕੀ ਸੋਚਿਆ?
ਬਿਲਕੁਲ ਜੀ, ਅਸੀਂ ਤਾਂ ਡਟਣ ਦੇ ਚਾਹਵਾਨ ਹੈਗੇ ਹਾਂ, ਪਰ ਜਿੱਦਾਂ ਦੇ ਹਾਲਾਤ ਹੋਏ ਫਿਰ ਦੇਖਾਂਗੇ ਮੌਕੇ ਤੇ ਹੀ। ਹਾਂਜੀ।
ਹਾਲ ਦੀ ਘੜੀ ਕੋਈ ਡਰ ਵਾਲਾ ਗੱਲ?
ਨਹੀਂ ਜੀ, ਬਿਲਕੁਲ ਨਹੀਂ ਹੈਗੀ ਜੀ। ਹਾਂ।
ਅੱਛਾ, ਤਾਰੋਂ ਪਾਰ ਜਿਹੜੇ ਕਿਸਾਨਾਂ ਦੀ ਜ਼ਮੀਨ ਹੈਗੀ ਹੈ ਜਾਂ ਜਿੱਥੇ ਅ, ਖੇਤੀ ਕਰਦੇ ਸੀ, ਉੱਥੋਂ ਦੇ ਕੀ ਹਾਲਾਤ ਹੈ? ਕੀ ਹੁਣ ਜਾ ਰਹੇ ਆ ਕਿਸਾਨ?
ਨਹੀਂ ਜੀ, ਬਿਲਕੁਲ ਬੰਦ ਹੋ ਗਿਆ ਜੀ ਗੇਟ, ਅੱਜ ਚਾਰ ਦਿਨ ਹੋ ਗਏ ਜੀ ਗੇਟ ਬੰਦ ਸੀਲ ਕੀਤੇ ਗਏ ਨੇ ਜੀ। ਤੇ ਪਾਰ ਵਾਲੇ ਕਿਸਾਨਾਂ ਨੂੰ ਰੋਕੀ ਗਈ ਹੈ, ਕੋਈ ਵੀ ਕਾਸ਼ਤ ਨਾ ਕੀਤੀ ਜਾਵੇ ਨਵੀਂ। ਤੇ ਪਿੱਛੇ ਵੀ ਚਾਰ ਕਿੱਲੇ ਰੋਕਿਆ ਗਿਆ ਹੈ। ਫਿਰ ਪਿੱਛੇ ਜਿਹੜਾ ਅ, ਨਾੜ ਨੂੰ ਅੱਗ ਲਾਉਣ ਵਾਲੀ ਉਹ ਵੀ ਰੋਕੀ ਗਈ ਵੀ ਨਾੜ ਨੂੰ ਕੋਈ ਅੱਗ ਨਾ ਲਾਵੇ ਔਰ ਆਪਣੇ ਖੇਤਾਂ ਨੂੰ ਕੋਈ ਪਾਣੀ ਵੀ ਨਾ ਲਾਵੇ।
ਹੂੰ ਅੱਛਾ, ਜੇਕਰ ਗੱਲ ਕਰ ਲਈ ਹੈ ਜਾਵੇ, ਪੁਰਾਣੇ ਬਜ਼ੁਰਗ ਦੱਸਦੇ ਹੋਣੇ ਆ ਜਦੋਂ ਇਕਹੱਤਰ ਦੀ ਜੰਗ ਜਾਂ ਪੈਂਹਠ ਦੀ ਜੰਗ ਜਦੋਂ ਲੱਗੀ ਸੀ ਉਦੋਂ ਕਿੱਦਾਂ ਦੇ ਹਾਲਾਤ ਸੀਗੇ, ਕੀ ਉਸ ਸਮੇਂ ਦਾ ਇਸ ਸਮੇਂ ਦਾ ਫਰਕ ਹੋਊਗਾ?
ਹਾਂਜੀ। ਹਾਂਜੀ, ਬਹੁਤ ਜ਼ਿਆਦਾ ਫਰਕ ਹੈ ਜੀ। ਪਹਿਲਾਂ ਤਾਂ ਇੰਨੇ ਅ, ਹਥਿਆਰ ਵਗੈਰਾ ਵੀ ਨਹੀਂ ਸੀਗੇ, ਨਾ ਪਾਕਿਸਤਾਨ ਕੋਲ ਨਾ ਆਪਣੇ ਹਿੰਦੁਸਤਾਨ ਕੋਲ, ਪਰ ਹੁਣ ਤਾਂ ਬਹੁਤ ਜ਼ਿਆਦਾ ਹਥਿਆਰ ਨੇ, ਮਜ਼ਾਈਲਾਂ ਬ- ਹੋ ਗਿਆ, ਟੈਂਕ ਤ- ਤਗੜੇ ਹੋ ਗਏ ਔਰ ਅ, ਜਹਾਜ਼ਾਂ ਨਾਲ ਵੀ ਅ, ਜੰਗ ਹੋ ਸਕਦੀ।
ਜੱਜ ਨਾਲ ਵੀ।
ਹਾਂਜੀ ਹਾਂਜੀ।
ਤਾਂ ਬਿਲਕੁਲ ਕਹਿੰਦੇ ਹਾਲਾਤ ਜ਼ਰੂਰ ਬਦਲੇ, ਤਰੱਕੀ ਕੀਤੀ ਹੈ ਦੋਨੇ ਮੁਲਕਾਂ ਨੇ ਕੀਤੀ ਹੈ। ਸਾਬਕਾ ਸਰਪੰਚ ਸਾਹਿਬ ਮੌਜੂਦ ਹੈ। ਸਰਪੰਚ ਸਾਹਿਬ, ਕਿੱਦਾਂ ਦੇਖਦੇ ਹੋ ਜੋ ਹਰਕਤ ਪੜੋਸੀ ਮੁਲਕ ਨੇ ਕੀਤੀ, ਕੀ ਉਹਦਾ ਜਵਾਬ ਦੇਣਾ ਬਣਦਾ ਹੈ? ਗੁੱਸਾ ਹੈ ਹਰੇਕ ਬੰਦੇ ਦੇ ਵਿੱਚ, ਕਿਸ ਤਰ੍ਹਾਂ ਦਾ ਜਵਾਬ ਹੋਵੇ ਉਹਨਾਂ ਲਈ?
ਬਿਲਕੁਲ ਜੀ, ਜਦੋਂ ਵੀ ਕੋਈ ਗੱਲ ਹੁੰਦੀ ਹੈ ਇੰਡੀਆ ਵਾਲੇ ਪਾਸਿਓਂ ਤਾਂ ਅੱਜ ਤੱਕ ਕਦੇ ਵੀ ਪਹਿਲ ਆਪਾਂ ਪਾਕਿਸਤਾਨ ਤੇ ਕੀਤੀ ਨਹੀਂ।
ਜਦੋਂ ਵੀ ਕੋਈ ਜੰਗ ਦੀ ਗੱਲ ਹੋਈ ਹੈ ਜਾਂ ਕੋਈ ਲੜਾਈ ਦੀ ਜਾਂ ਪਿੱਛੇ ਸਰਜੀਕਲ ਸਟ੍ਰਾਈਕ ਹੋਇਆ ਸੀ, ਉਦੋਂ ਵੀ ਹਰ ਵਾਰੀ ਉਹ ਹੀ ਕਰਦੇ ਆ ਗਲਤੀ, ਪਹਿਲ ਉਹ ਕਰਦੇ ਆ ਤੇ ਕਰਦੇ ਵੀ ਇੰਨੀ ਮਾੜੀ ਹੈ, ਇੰਨੀ ਗੰਦੀ ਹਰਕਤ ਕਰਦੇ ਆ ਕਿ ਕੋਈ ਉਹ ਮਰਦਾਂ ਵਾਲੀ ਗੱਲ ਨਹੀਂ ਹੈ।
ਹੂੰ
ਇੱਕ ਬੰਦੇ ਤੇ ਪਿੱਠ ਪਿੱਛੇ ਜਿਹੜਾ ਵਾਰ ਕਰਨ ਵਾਲਾ ਕੰਮ ਕਰਦੇ ਆ, ਨਿਹੱਥੇ ਲੋਕਾਂ ਤੇ ਕਰਦੇ ਆ। ਜਿਵੇਂ ਕਿ ਹੁਣ ਪਹਿਲਗਾਮ ਦੇ ਵਿੱਚ ਉਹਨਾਂ ਨੇ ਔਰਤਾਂ ਤੇ ਉਹਨਾਂ ਦੇ ਸਾਹਮਣੇ ਉਹਨਾਂ ਦੇ ਪਤੀਆਂ ਨੂੰ ਜਿਹੜੀਆਂ ਨਿਹੱਥਿਆਂ ਨੂੰ ਗੋਲੀਆਂ ਮਾਰੀਆਂ ਨੇ, ਬੜਾ ਬੜਾ ਦੁੱਖ ਲੱਗਿਆ, ਬਹੁਤ ਜ਼ਿਆਦਾ ਦੁੱਖ ਲੱਗਿਆ।
ਧਰਮ ਪੁੱਛ ਕੇ ਹੋਵੇ, ਜਾਤ ਧਰਮ ਪੁੱਛ ਕੇ।
ਹਰੇਕ ਇੰਡੀਅਨ ਦੇ ਮਨ ਵਿੱਚ ਗੁੱਸਾ ਹੈ ਕਿ ਇਹ ਬਦਲਾ ਪਾਕਿਸਤਾਨ ਤੋਂ ਲੈਣਾ ਚਾਹੀਦਾ ਤੇ ਲੈਣਾ ਪਵੇਗਾ, ਤਾਂ ਹੀ ਇਹ ਜਿਹੜਾ ਜਾ ਕੇ ਅੱਗੇ ਆਉਣ ਵਾਲੇ ਸਮੇਂ 'ਚ ਕੁਝ ਇਹਦੇ ਅਕਲ ਟਿਕਾਣੇ ਆਵੇਗੀ, ਨਹੀਂ ਤੇ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਏ।
ਹੂੰ ਪਰ ਜੰਗ ਜਿਹੜਾ ਹੈਗਾ ਇਹ ਇਹ ਕੋਈ ਮਤਲਬ ਕਿ ਆਪਾਂ ਕਹਿ ਲਈਏ ਨੁਕਸਾਨ ਤਾਂ ਦੋਨੇ ਮੁਲਕਾਂ ਦਾ ਹੀ ਹੈ ਹਨਾ, ਇੱਧਰ ਵੀ ਹੈ ਉੱਧਰ ਵੀ ਹੈ।
ਦੇਖੋ, ਇੰਡੀਆ ਨਹੀਂ ਚਾਹੁੰਦਾ ਨਾ, ਅੱਜ ਤੱਕ ਕਦੇ ਵੀ, ਪਹਿਲਾਂ ਵੀ ਬੇਨਤੀ ਕਰ ਚੁੱਕਿਆ ਕਿ ਇੰਡੀਆ ਚਾਹੁੰਦਾ ਹੀ ਨਹੀਂ ਕਿ ਆਪਾਂ ਕਿਸੇ ਮੁਲਕ ਨਾਲ ਲੜਾਈ ਕਰੀਏ, ਕਿਉਂਕਿ ਆਪਣਾ ਦੇਸ਼ ਤਰੱਕੀ ਦੇ ਰਾਹ ਤੇ, ਬਹੁਤ ਤਰੱਕੀ ਦੇ ਰਾਹ ਤੇ, ਪਹਿਲਾਂ ਨਾਲੋਂ ਬਹੁਤ ਐਡਵਾਂਸ ਹੋ ਚੁੱਕਿਆ ਆਪਣਾ ਦੇਸ਼।
ਹੂੰ ਤਰੱਕੀ ਕਰ ਰਹੇ ਆ।
ਸੋ ਇਸ ਕਰਕੇ ਜਿਹੜਾ ਇਹ ਪਾਕਿਸਤਾਨ ਤਾਂ ਸ਼ੁਰੂ ਤੋਂ ਹੀ ਭੁੱਖਾ ਮਰਦਾ ਹੈ ਤੇ ਹਰਕਤਾਂ ਵੀ ਉੱਦਾਂ ਦੀਆਂ ਕਰਦਾ ਹੈ। ਸੋ ਇਸ ਕਰਕੇ ਉਹ ਵੀ ਚਾਹੁੰਦਾ ਕਿ ਜਿਵੇਂ ਅਸੀਂ ਹਾਂ ਉਵੇਂ ਦੇ ਹੀ ਹੋ ਜਾਣ। ਸੋ ਕੋਈ ਗੱਲ ਨਹੀਂ, ਜੇ ਉਹਨਾਂ ਦੀ ਕੋਈ ਹੈਗੀ ਹੈ ਮਨ ਦੇ ਵਿੱਚ ਗੱਲ ਤੇ ਉਹ ਉਹਨਾਂ ਦੀ ਪੂਰੀ ਕਰਾਂਗੇ, ਐਤਕੀ ਆਪਾਂ ਬਖਸ਼ਾਂਗੇ ਨਹੀਂ। ਹਾਂ
ਭੁੱਖ ਦਾ ਉਹਨਾਂ ਦੇ ਸਬੂਤ ਹੈ, ਇੱਥੇ ਤਾਰਾਂ ਹੀ ਨਹੀਂ ਲਾਈਆਂ ਉਹਨਾਂ ਨੇ ਆਪਦੇ ਵਾਲੇ ਪਾਸੇ ਹਨਾ, ਆਪਣੇ ਤਾਂ ਤਾਰਾਂ ਲੱਗੀਆਂ, ਉਹਨਾਂ ਦੇ ਤਾਰਾਂ ਵੀ ਨਹੀਂ ਲੱਗੀਆਂ।
ਹਾਂ ਬਿਲਕੁਲ, ਅਸੀਂ ਤਾਂ ਜਿਹੜਾ ਇੱਥੇ ਬਾਰਡਰ ਦੇ ਬਿਲਕੁਲ ਨਾਲ ਹੀ ਆਪਣਾ ਘਰ ਹੈ ਜੀ, ਜੱਦੀ ਇੱਥੇ ਰਹਿ ਰਹੇ ਹਾਂ। ਸਾਈਕਲ ਸੀ ਨਾ ਟਰੈਕਟਰ, ਕੋਈ ਸਾਧਨ ਹੀ ਨਹੀਂ ਸੀ।
ਹੂੰ
ਆ ਹੁਣ ਥੋੜ੍ਹੇ ਬਹੁਤੇ ਕਿਤੇ ਆਉਂਦੇ ਆ। ਸੋ ਇਸ ਕਰਕੇ ਜਿਹੜਾ
ਪਰ ਜਿਹੋ ਜਿਹੀਆਂ ਹਰਕਤਾਂ ਮੈਨੂੰ ਲੱਗਦਾ ਉਹਦੇ ਤੋਂ ਵੀ ਜਾਣਗੇ।
ਮੈਂ ਕਹਿੰਦਾ ਜੀ, ਵੇਖੋ ਤੁਸੀਂ ਚਾਹੁੰਦੇ ਆ ਸਾਰੇ, ਹਰੇਕ ਇਨਸਾਨ ਚਾਹੁੰਦਾ ਹੈ ਕਿ ਲੜਾਈਆਂ 'ਚ ਕੋਈ ਫਾਇਦਾ ਨਹੀਂ ਹੁੰਦਾ, ਨਹੀਂ ਹੋਣੀ ਚਾਹੀਦੀ ਲੜਾਈ, ਨੁਕਸਾਨ ਹੈ। ਪਰ ਜੇ ਕਿਤੇ ਉਹਨਾਂ ਨੇ ਮਨ ਬਣਾ ਲਿਆ ਤਾਂ ਫਿਰ ਕੋਈ ਨਹੀਂ, ਉਹ ਆਪਾਂ ਸਾਰੇ ਵੇਖਾਂਗੇ ਉਹਨਾਂ ਨੇ ਹਾਲ ਕੀ ਉਹਨਾਂ ਦਾ ਹੁੰਦਾ। ਹਾਂ,
ਜੇਕਰ ਜੰਗ ਲੱਗਦੀ ਹੈ ਫਿਰ ਇੱਥੇ ਹੀ ਰਹੋਗੇ, ਪਿੱਛੇ ਜਾਓਗੇ?
ਨਹੀਂ, ਜਿੱਦਾਂ ਪ੍ਰਸ਼ਾਸਨ ਦਾ ਹੁਕਮ ਹੋਵੇਗਾ, ਜਿੱਦਾਂ ਦੇ ਪਿੱਛੋਂ ਆਰਡਰ ਹੋਣਗੇ ਉੱਦਾਂ ਫਿਰ ਸਾਂ।
ਜੇ ਤੁਹਾਡੇ ਵਾਸ ਹੋਵੇ ਫਿਰ?
ਨਹੀਂ ਦੇਖੋ, ਵੱਸ ਵਾਲੀ ਗੱਲ ਨੂੰ ਤਾਂ ਕੀ ਹੈ, ਅਸੀਂ ਤਾਂ ਕਹਿ ਰਹੇ ਹਾਂ ਕਿ ਅਸੀਂ ਫੌਜ ਦੇ ਨਾਲ ਹਾਂ ਤੇ ਜੇ ਕਿਤੇ ਫੌਜ ਸਾਨੂੰ ਮੌਕਾ ਦੇਵੇ ਤਾਂ ਅਸੀਂ ਵੀ ਨਹੀਂ ਪਿੱਛੇ ਹਟਦੇ, ਬਿਲਕੁਲ ਨਹੀਂ।
ਹੂੰ ਹੂੰ ਘਰ ਤਾਂ ਹੀ ਠੋਕ ਕੇ ਆਵਾਂਗੇ।
ਹਾਂ ਹਾਂ ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ।
ਤਾਂ ਬਿਲਕੁਲ ਜਜ਼ਬਾ ਹੈ ਲੋਕਾਂ ਦੇ ਵਿੱਚ, ਬਦਲਾ ਜਿਹੜਾ ਹੈ ਉਹ ਜ਼ਰੂਰੀ ਹੈ ਔਰ ਪਾਕਿਸਤਾਨ ਨੂੰ ਸਬਕ ਸਿਖਾਉਣਾ ਜ਼ਰੂਰੀ ਹੈ, ਕਿਉਂਕਿ ਅਕਸਰ ਹੀ ਪਹਿਲ ਜਿਹੜੀ ਆ ਉਹ ਪਾਕਿਸਤਾਨ ਕਰਦਾ ਔਰ ਆਪਣੀਆਂ ਕੋਝੀਆਂ ਚਾਲਾਂ ਤੋਂ ਬਾਜ਼ ਨਹੀਂ ਆਉਂਦਾ। ਭੁੱਖੇ ਹੈ, ਤਾਰ ਤੱਕ ਲਾਉਣ ਦੇ ਪੈਸੇ ਨਹੀਂ ਹੈਗੇ, ਪਰ ਕੋਝੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਤਾਂ ਵੇਲਾ ਆ ਗਿਆ ਹੈ ਇੱਕ ਮੂੰਹ ਤੋੜ ਜਵਾਬ ਦੇਣਾ, ਤਾਂ ਕਿ ਉਹਨਾਂ ਦੀ ਆਉਣ ਵਾਲੀਆਂ ਨਸਲਾਂ ਵੀ ਯਾਦ ਰੱਖਣ ਕਿ ਭਾਰਤ ਦੇ ਨਾਲ, ਹਿੰਦੁਸਤਾਨ ਦੇ ਨਾਲ ਪੰਗਾ ਜਿਹੜਾ ਉਹ ਨਹੀਂ ਲੈਣਾ। ਔਰ ਸਰਹੱਦੀ ਇਲਾਕੇ ਦੇ ਹਾਲਾਤ ਜਿਹੜੇ ਆ ਉਹ ਬਿਲਕੁਲ ਨਾਰਮਲ ਹੈ, ਇੱਥੇ ਕੋਈ ਕਿਸੇ ਤਰ੍ਹਾਂ ਦਾ ਡਰ ਨਹੀਂ ਹੈਗਾ ਕਿਸੇ ਦੇ ਵਿੱਚ। ਔਰ ਲੋਕ ਕਹਿੰਦੇ ਹੈ ਕਿ ਜੇਕਰ ਸਮਾਂ ਆਇਆ ਤਾਂ ਫੌਜ ਦੇ ਨਾਲ ਡਟ ਕੇ ਖੜਾਂਗੇ, ਫੌਜ ਦਾ ਸਾਥ ਦੇਵਾਂਗੇ ਔਰ ਗੁਆਂਢੀਆਂ ਨੂੰ ਉਹਨਾਂ ਦੀ ਔਕਾਤ ਦਿਖਾ ਦਾਂਗੇ। ਹਨਾ, ਆਪਾਂ ਰੋਜ਼ ਸੁਣ ਰਹੇ ਹਾਂ ਵੀ ਦੋਨਾਂ ਮੁਲਕਾਂ ਦੇ ਵਿੱਚ ਤਲਖੀ ਹੈ ਬਹੁਤ ਜ਼ਿਆਦਾ, ਜੋ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਨੇ ਹਮਲਾ ਕੀਤਾ, ਉਸ ਤੋਂ ਬਾਅਦ ਕਿਤੇ ਨਾ ਕਿਤੇ ਦੋਨੇ ਮੁਲਕਾਂ 'ਚ ਬੜੀ ਜ਼ਿਆਦਾ ਤਲਖੀ ਆ ਗਈ ਹੈ।
ਬਿਲਕੁਲ ਜੀ, ਭੜਕੇ ਖਲੇ।
ਆਪਾਂ ਇਸ ਟਾਈਮ ਬਾਰਡਰ ਤੇ ਖੜੇ ਆ, ਮੇਰੇ ਖਿਆਲ 'ਚ ਕੰਡਿਆਲੀ ਤਾਰ ਆ ਦੋ ਤਿੰਨ ਕਿੱਲੇ ਹੀ ਆ,
ਬਿਲ ਨਾਲ ਜੀ ਨਾਲ ਤਿੰਨ ਕਿੱਲਿਆਂ ਤੇ।
ਤਿੰਨ ਕਿੱਲਿਆਂ ਤੇ ਆ। ਇੱਥੋਂ ਦੇ ਹਾਲਾਤ ਕੀ ਹੈ, ਗਰਾਊਂਡ ਦੀ ਰਿਪੋਰਟ ਕੀ ਹੈ? ਤੁਸੀਂ ਇੱਥੇ ਰਹਿੰਦੇ ਹੋ।
ਸਾਨੂੰ ਕੋਈ ਡਰ ਨਹੀਂ, ਕੋਈ ਟੈਨਸ਼ਨ ਨਹੀਂ ਇੱਥੋਂ ਦੀ।
ਹੂੰ ਹੂੰ
ਅਜੇ ਤੱਕ ਸਾਨੂੰ ਕੋਈ ਵਾਰਨਿੰਗ ਨਹੀਂ ਦਿੱਤੀ ਗਈ ਵੀ ਕੋਈ ਹਾਲਾਤ ਜ਼ਿਆਦਾ ਵਿਗੜ ਸਕਦੇ ਆ ਬਾਰਡਰ ਤੇ ਜਿਹੜੇ ਬੈਠੇ ਆ।
ਹੂੰ
ਬਿਲਕੁਲ ਸਹੀ ਚੱਲ ਰਿਹਾ। ਇਹ ਪਿੱਛੇ ਜਿਵੇਂ ਫਿਰੋਜ਼ਪੁਰ ਹੋ ਗਿਆ, ਰਾਜੋ ਕੀ ਗੱਟੀ, ਉਹ ਨਾਲ ਨਾਲ ਦੇ ਪਿੰਡ ਜਿਹੜੇ ਜੱਲੂ ਕੀ, ਉਹਨਾਂ ਨੂੰ ਉਠਾਇਆ ਜਾ ਰਿਹਾ।
ਹੂੰ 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 ਨਹੀਂ, ਉਹ ਵੀ ਕੋਈ ਜ਼ਿਆਦਾ ਵੱਡਾ ਨਹੀਂ, ਇੱਕ ਵੀਡੀਓ ਹੀ ਹੈ ਸਿਰਫ, ਕੋਈ ਐਡੀ ਅਫੀਸ਼ੀਅਲ ਤਾਂ ਨਹੀਂ ਗੱਲ ਆਈ ਸਾਹਮਣੇ।
ਆਪਣੇ ਮਨੇ ਕੋਈ ਜ਼ਿਆਦਾ ਨਹੀਂ, ਆਪਣੇ ਮਨੇ ਤਾਂ ਅਜੇ ਤੱਕ ਫੌਜ ਵੀ ਨਹੀਂ ਆਈ, ਅਜੇ ਤੱਕ ਕੋਈ ਇੱਦਾਂ ਦੇ ਹਾਲਾਤ ਨਹੀਂ ਹੈਗੇ ਜਿਹੜੇ ਕੋਈ ਜ਼ਿਆਦਾ ਭੜਕੇ ਹੋਏ, ਬਿਲਕੁਲ ਸ਼ਾਂਤ ਹੈ।
ਹੂੰ ਹੂੰ
ਹਾਂ, ਬਾਰਡਰ ਸੀਲ ਜ਼ਰੂਰ ਕਰ ਦਿੱਤਾ ਨੇ ਜਿਨ੍ਹਾਂ ਦੀ ਜ਼ਮੀਨਾਂ ਨੇ ਜਾਂ ਚਾਰ ਕਿੱਲੇ ਪਿੱਛੇ ਝੋਨੇ ਲਾਵਣ ਤੋਂ ਰੋਕ ਲਾਤੀ ਨੇ, ਨਾੜ ਸਾੜਨ ਤੋਂ ਲਾਤੀ ਨੇ।
ਹੂੰ ਹੂੰ ਉਹਨਾਂ ਉਹਨਾਂ ਏਰੀਆ ਜਿਹੜਾ ਉਹ ਸਿਕਿਉਰ,
ਉਹਨਾਂ ਏਰੀਆ ਚਾਰ ਕਿੱਲੇ ਪਿੱਛੇ ਤੇ ਅੱਗੇ ਬਾਰਡਰ ਤੋਂ ਅੱਗੇ ਅੱਗੇ ਜਿੰਨਾ ਵੀ ਹੈ ਤਾਰ ਤੋਂ ਅੱਗੇ ਅੱਗੇ ਸਾਰਾ ਬੰਦ ਕੀਤਾ ਗਿਆ, ਸੀਲ ਕੀਤਾ ਗਿਆ, ਗੇਟ ਸੀਲ ਕਰ ਦਿੱਤੇ।
ਉਹ ਸੀਲ ਕੀਤਾ ਗਿਆ। ਤੇ ਜਿਹੜੀ ਫਸਲ ਸੀ ਪਾਰ ਉਹ ਵੱਢ ਲਈ ਸਾਰੀ?
ਹਾਂ, ਉਹ ਵੱਢ ਲਈ। ਹਾਂ, ਤੂੜੀ ਤਾੜੀ ਰਹਿੰਦੀ ਹੈ, ਉਹ ਰੋਕ ਲੱਗ ਗਈ।
ਹਾਂ ਹਾਂ।
ਹਾਂਜੀ।
ਅੱਛਾ, ਉੱਦਾਂ ਮਤਲਬ ਕਿ ਤੁਸੀਂ ਕਹਿੰਦੇ ਹੋ ਡਰ ਵਾਲਾ ਕੋਈ ਮਾਹੌਲ ਨਹੀਂ। ਤੇ ਜਿਹੜਾ ਹਮਲਾ ਕੀਤਾ ਅੱਤਵਾਦੀਆਂ ਨੇ, ਉਹਨੂੰ ਕਿਸ ਤਰ੍ਹਾਂ ਨਾਲ ਦੇਖਦੇ ਹੋ, ਜਿਹੜੇ ਬੇਕਸੂਰ ਛੱਬੀ ਜਣੇ ਮਾਰ ਦਿੱਤੇ, ਘੁੰਮਣ ਫਿਰਨ ਗਏ ਸੀ ਵਿਚਾਰੇ?
ਨਹੀਂ ਜੀ। ਜੀ, ਉਹ ਤਾਂ ਉਗਰਵਾਦੀ ਨੇ ਜੀ ਜਿਨ੍ਹਾਂ ਨੇ ਇਹ ਕੀਤਾ, ਜਾਂ ਹੁਣ ਇੱਧਰ ਇੱਕ ਫੌਜੀ ਚੱਕਾ ਗਿਆ, ਠੀਕ ਹੈ।
ਹੂੰ ਹੂੰ
ਉਹ ਤਾਂ ਗਲਤ ਹਾਲਾਤ ਲੋਕ ਬਣਾਈ ਜਾਂਦੇ ਆ ਤੇ ਆਪਣੇ 'ਚ ਨਾ ਜਿਹੜੀ ਅੱਗੇ ਵਾਲੀ ਵੰਡ ਨੂੰ ਦੁਬਾਰਾ ਫਿਰ ਇਹ ਭੜਕਾਈ ਜਾਂਦੇ ਆ
ਹੂੰ
ਹੂੰ
ਤੇ ਆਪਾਂ ਨੂੰ ਜਿਉਣ ਲੱਗੇ
ਹੂੰ ਅੱਛਾ, ਜੇਕਰ ਖੁਦਾ ਨਾ ਖਾਸਤਾ ਜੇਕਰ ਕਿਤੇ ਜੰਗ ਲੱਗ ਜਾਂਦੀ ਹੈ, ਇਹੋ ਜਿਹਾ ਮਾਹੌਲ ਬਣ ਜਾਂਦਾ ਹੈ, ਤੇ ਫਿਰ ਤੁਸੀਂ ਕੀ ਕਰੋਗੇ?
ਆ ਦੋ ਮੁਲਕਾਂ ਨੂੰ।
ਇੱਥੇ ਹੀ ਰਹੋਗੇ, ਇੱਥੇ ਡਟੋਗੇ, ਪਿੱਛੇ ਜਾਓਗੇ ਆਪਦੇ ਰਿਸ਼ਤੇਦਾਰਾਂ ਕੋਲੇ?
ਦੋ ਆਪਾਂ ਤਾਂ ਇੱਥੇ ਆ ਜੀ, ਆਪਣੇ ਘਰ ਬਾਰ ਸਭ ਕੁਝ ਇੱਥੇ, ਆਪਾਂ ਕਿਵੇਂ ਛੱਡ ਕੇ ਜਾਵਾਂਗੇ? ਮਾਲ ਡੰਗਰ ਬੱਚੇ ਕਿੱਥੇ ਰਹਿਣ ਤੇ ਆਪਣੇ ਕੋਲ ਜਗ੍ਹਾ ਹੀ ਨਹੀਂ।
ਹੂੰ ਹੂੰ
ਨੁਕਸਾਨ ਤਾਂ ਦੋਵਾਂ ਘਰਾਂ ਨੂੰ, ਜੇ ਆਪਾਂ ਨੂੰ ਇਹ ਤਾਂ ਉਹਨਾਂ ਨੂੰ ਵੀ।
ਹੂੰ
ਹੂੰ।
ਹੂੰ
ਇੱਥੇ ਪਿੰਡ ਦੇ ਵਿੱਚੋਂ ਕੋਈ ਉੱਠ ਕੇ ਗਿਆ ਹੋਵੇ ਡਰ ਦੇ ਕਾਰਨ ਕੋਈ?
ਨਹੀਂ ਜੀ, ਕਿਸੇ ਤਰ੍ਹਾਂ ਦੀ ਕੋਈ ਨਹੀਂ। ਅਸੀਂ ਆ ਮਿੱਟੀ ਪਾ ਰਹੇ ਹਾਂ ਜੀ ਸੜਕਾਂ ਦੀ,
ਹੂੰ
ਹਾਂ।
ਬਰਮਾ ਦੀ। ਮੈਂ ਮੈਂਬਰ ਪੰਚਾਇਤ ਦਾ
ਹੂੰ।
ਅੱਛਾ, ਤੁਸੀਂ ਤਾਂ ਮੈਂਬਰ ਮੌਜੂਦਾ।
ਹਾਂ ਇਸ ਟਾਈਮ। ਹਾਂ, ਹਾਂਜੀ।
ਅੱਛਾ, ਮਤਲਬ ਕਿ ਤੁਹਾਡੇ ਹਿਸਾਬ ਨਾਲ ਕੋਈ ਕਿਸੇ ਤਰ੍ਹਾਂ ਦਾ
ਨਾ ਜੀ, ਕੋਈ ਵੀ ਨਹੀਂ, ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ।
ਕੋਈ ਬੀਐਸਐਫ ਵਾਲਿਆਂ ਨਾਲ ਕੋਈ ਮੀਟਿੰਗ ਵਗੈਰਾ ਕੋਈ ਇਸ ਚੀਜ਼ ਨੂੰ ਲੈ ਕੇ, ਜੰਗ ਦੇ ਹਾਲਾਤਾਂ ਨੂੰ ਲੈ
ਨਹੀਂ ਸਰ, ਇੱਥੇ ਨਹੀਂ, ਉੱਧਰ ਫੌਜ ਆਰਮੀ ਦੀ ਹੋ ਰਹੀ ਹੈ, ਉਹਨਾਂ ਨਾਲ ਮੀਟਿੰਗ ਮੂਟਿੰਗ ਚੱਲ ਰਹੀ ਹੈ।
ਹੂੰ।
ਇੱਧਰ ਆਪਣੇ ਮਨੇ ਕੋਈ ਨਹੀਂ।
ਨਹੀਂ, ਆਮ ਜਨਤਾ ਦੇ ਨਾਲ ਕੋਈ ਜਿਹੜੇ ਬਾਰਡਰ ਦੇ ਨੇੜੇ?
ਨਾ ਜੀ, ਕਿਸੇ ਤਰ੍ਹਾਂ ਨਹੀਂ। ਸਾਡੇ ਅਸੀਂ ਇਹਨਾਂ ਨੂੰ ਸੀ ਓ ਸਾਹਿਬ ਨੂੰ ਵੀ ਮਿਲਦੇ ਹਾਂ, ਕੋਈ ਸੜਕ ਦੀ ਰੋਕ ਲਾਉਂਦਾ ਤਾਂ ਮਿੱਟੀ ਉਹ ਵੀ ਕਹਿੰਦੇ ਨੇ ਵੀ ਤੁਸੀਂ ਪਾਓ, ਜੋ ਬਰਮ ਛੁੱਟ ਰਹੇ ਨੇ,
ਹੂੰ ਹੂੰ ਹੂੰ
ਹੂੰ
ਸੜਕਾਂ ਚੌੜੀਆਂ ਕਰੋ, ਸਾਰਿਆਂ ਦਾ ਫਾਇਦਾ।
ਹੂੰ
ਹੂੰ
ਜੇ ਕੋਈ ਲੋੜ ਪਵੇ ਤਾਂ ਅਸੀਂ ਹਾਜ਼ਰ ਹਾਂ।
ਜੇ ਇਹੋ ਜਿਹੇ ਹਾਲਾਤ ਬਣ ਜਾਂਦੇ ਫਿਰ ਤੇ ਨਾਲ ਖੜੋਗੇ ਫੌਜ ਦੇ?
ਬਿਲਕੁਲ ਜੀ, ਬਿਲਕੁਲ ਨਾਲ ਖੜ੍ਹੇ ਹਾਂ। ਆਹ ਜਿਹੜੀ ਮਿੱਟੀ ਪਾ ਰਹੇ ਹਾਂ, ਜੇ ਇੱਦਾਂ ਦੇ ਹਾਲਾਤ ਵਿਗੜੇ ਹੁੰਦੇ ਤਾਂ ਅਸੀਂ ਆਪੋ ਦੇ ਘਰਾਂ 'ਚ ਛਿਪ ਕੇ ਬੈਠਦੇ।
ਹੂੰ ਮਤਲਬ ਕਿ ਤੁਹਾਡੇ ਕਹਿਣ ਦਾ
ਹੂੰ
ਆਪਾਂ ਹੁਣ ਪੰਜ ਕਿਲੋਮੀਟਰ ਤੋਂ ਇੱਥੇ ਮਿੱਟੀ ਪਾਉਣ ਲੱਗੇ ਹੋਏ ਹਾਂ, ਇੱਥੋਂ ਸ਼ੁਰੂ ਕੀਤਾ, ਪਿੱਛੇ ਪੈ ਗਈ, ਤੁਸੀਂ ਦੇਖ ਹੀ ਆਏ।
ਹੂੰ
ਆਪਾਂ ਵਿਕਾਸ ਕਰ ਰਹੇ ਹਾਂ ਇਸ ਸਾਲ ਦੇ ਵਿੱਚ, ਆਪਾਂ ਡਰ ਪੈ 'ਚ ਨਹੀਂ ਹੈਗਾ ਨਾ।
ਹੂੰ ਕੋਈ ਡਰ ਪੈ ਨਹੀਂ। ਹੂੰ ਤਾਂ ਤੁਹਾਡੇ ਕਹਿਣ ਦਾ ਮਤਲਬ ਹੈ ਜੇਕਰ ਖੁਦਾ ਨਾ ਖਾਸਤਾ ਜੰਗ ਲੱਗ ਵੀ ਜਾਂਦੀ ਹੈ ਤਾਂ ਤੁਸੀਂ ਇੱਥੇ ਹੀ ਡਟੋਗੇ?
ਫਿਲਹਾਲ ਤਾਂ ਸਰ ਲੱਗਣ ਦੀ ਕੋਈ ਕੋਸ਼ਿਸ਼ ਨਹੀਂ ਹੈਗੀ, ਐਵੇਂ ਉਡਾਈ ਜਾ ਰਹੀ ਹੈ ਗੱਲਾਂ।
ਹੂੰ ਹੂੰ ਐਵੇਂ ਇੱਕ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ।
ਠੀਕ ਹੈ। ਤੇ ਜਦੋਂ ਹੁੰਦਾ ਹੈ ਨਾ, ਫਿਰ ਉਹਦੇ 'ਚ ਟਾਈਮ ਦਿੱਤਾ ਜਾਂਦਾ ਹੈ ਘੰਟੇ ਅੱਧੇ ਦਾ, ਇੰਨੇ ਨਾਲ ਲੰਮਾ ਸਮਾਂ ਨਹੀਂ ਚੱਲਦਾ।
ਹੂੰ
ਜਾਂ ਅੱਜ ਨੂੰ ਤੇ ਇੱਥੇ ਫੌਜਾਂ ਦੀ ਬਰਸਾਤ ਹੋ ਜਾਣੀ ਸੀ ਜੰਗ।
ਹੂੰ।